Hello everyone, welcome to Bright Future Academy. ਮੈਂ ਮਨਪ੍ਰੀਤ ਕੌਰ ਅੱਜ ਤੁਹਾਡੇ ਲਈ ਜੀਕੇ ਦੀ ਦੂਜੀ ਕਲਾਸ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਹੈ ਕਿ ਤੁਹਾਨੂੰ ਕਲਾਸਾਂ ਪਸੰਦ ਆ ਰਹੀਆਂ ਹੋਣਗੀਆਂ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਲਾਸ। ਆਪਣਾ ਅੱਜ ਦਾ ਵਿਸ਼ਾ ਹੈ ਗੁਰੂ ਨਾਨਕ ਦੇਵ ਜੀ ਦੇ ਜਨਮ ਤੋਂ ਪਹਿਲਾਂ ਪੰਜਾਬ ਦੇ ਰਾਜਨੀਤਿਕ ਅਤੇ ਧਾਰਮਿਕ ਅਵਸਥਾ। ਸ਼ੁਰੂ ਕਰਦੇ ਹਾਂ ਆਪਣੀ class. Guru Nanak Dev Ji, the founder of Sikhism, was born in fourteen sixty-nine at Talwandi, now Nankana Sahib, in Pakistan. ਹਾਂਜੀ, ਗੁਰੂ ਨਾਨਕ ਦੇਵ ਜੀ ਸਨ ਜੋ ਕਿ ਸਿੱਖ ਧਰਮ ਦੇ ਸੰਸਥਾਪਕ ਮੰਨੇ ਜਾਂਦੇ ਸਨ। ਸਿੱਖ ਧਰਮ ਦੇ ਮੋਢੀ ਵੀ ਕਿਹਾ ਜਾਂਦਾ ਹੈ ਤੇ ਸਿੱਖ ਧਰਮ ਦੇ ਪਹਿਲੇ ਗੁਰੂ ਵੀ ਕਿਹਾ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਦਾ ਜਨਮ ਕਦੋਂ ਹੋਇਆ ਸੀ? ਚੌਦਾਂ ਸੌ ਉਣਹੱਤਰ ਈਸਵੀ ਨੂੰ ਕੱਤਕ ਦੀ ਪੂਰਨਮਾਸ਼ੀ ਨੂੰ ਹੋਇਆ ਸੀ। ਕਿੱਥੇ ਹੋਇਆ ਸੀ? ਰਾਏ ਭੋਏ ਦੀ ਤਲਵੰਡੀ, ਜਿਸ ਨੂੰ ਅੱਜ ਕੱਲ੍ਹ ਨਨਕਾਣਾ ਸਾਹਿਬ ਕਿਹਾ ਜਾਂਦਾ ਹੈ ਤੇ ਨਨਕਾਣਾ ਸਾਹਿਬ ਅੱਜ ਕੱਲ੍ਹ ਪਾਕਿਸਤਾਨ ਵਿੱਚ ਮੌਜੂਦ ਹੈ। Before before his birth, Punjab was facing political instability, social inequality and religious corruption. ਹਾਂਜੀ, ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ, ਉਸ ਤੋਂ ਪਹਿਲਾਂ ਉਸ ਸਮੇਂ ਜੋ ਹੈ ਪੰਜਾਬ ਦੀ ਰਾਜਨੀਤਿਕ, ਸਮਾਜਿਕ ਅਤੇ ਧਾਰਮਿਕ ਹਾਲਤ ਬਹੁਤ ਹੀ ਦੁਖਦਾਈ ਸੀ। ਜੋ ਰਾ ਜੋ ਗੁਰੂ ਨਾਨਕ ਦੇਵ ਜੀ ਦੇ ਸਮੇਂ ਲੋਧੀ ਵੰਸ਼ ਦਾ ਰਾਜ ਸੀ ਅਤੇ ਉਹ ਲੋਕਾਂ ਤੋਂ ਬਹੁਤ ਜ਼ਿਆਦਾ ਭਾਰੀ ਕਰ ਲੈਂਦੇ ਸਨ ਅਤੇ ਔਰਤ ਨੂੰ ਵੀ ਜ਼ਿਆਦਾ ਅਧਿਕਾਰ ਪ੍ਰਾਪਤ ਨਹੀਂ ਸਨ। ਔਰਤ ਨੂੰ ਮਰਦ ਤੋਂ ਹੇਠਾਂ ਸਮਝਿਆ ਜਾਂਦਾ ਸੀ ਅਤੇ ਉਹਨਾਂ ਨੂੰ ਸਿੱਖਿਆ ਦਾ ਅਧਿਕਾਰ ਪ੍ਰਾਪਤ ਨਹੀਂ ਸੀ। ਹਾਂਜੀ, ਦੇਖੋ ਪੰਜਾਬੀ ਸ਼੍ਰੀ ਗੁਰੂ ਨਾਨਕ ਦੇਵ ਜੀ ਹਨ ਜੋ ਸਿੱਖ ਧਰਮ ਦੇ ਸੰਸਥਾਪਕ ਸਨ, ਜਿਨ੍ਹਾਂ ਦਾ ਜਨਮ ਚੌਦਾਂ ਸੌ ਉਣਹੱਤਰ ਈਸਵੀ ਵਿੱਚ ਤਲਵੰਡੀ ਸਾਬੋ, ਨਨਕਾਣਾ ਸਾਹਿਬ, ਪਾਕਿਸਤਾਨ ਵਿੱਚ ਹੋਇਆ। ਉਸ ਸਮੇਂ ਹੈ ਜੋ ਪੰਜਾਬ ਦੀ ਰਾਜਨੀਤਿਕ, ਸਮਾਜਿਕ ਅਤੇ ਧਾਰਮਿਕ ਹਾਲਤ ਬਹੁਤ ਹੀ ਦੁਖਦਾਈ ਸੀ। ਵਧਦੇ ਹਾਂ ਅੱਗੇ, ਪੋਲੀਟੀਕਲ ਕੰਡੀਸ਼ਨ, ਰਾਜਨੀਤਿਕ ਹਾਲਾਤ। ਉਸ ਸਮੇਂ ਦੇ ਰਾਜਨੀਤਿਕ ਹਾਲਾਤ ਕੀ ਸੀ? During the Fifteenth century, Punjab was under the rule of Lodi dynasty of the Delhi Sultanate. ਹਾਂਜੀ, ਪੰਦਰਵੀਂ ਸਦੀ ਵਿੱਚ ਹੈ ਜੋ ਪੰਜਾਬ ਹੈ, ਪੰਦਰਵੀਂ ਸਦੀ ਵਿੱਚ ਦਿੱਲੀ ਦਿੱਲੀ ਵਿੱਚ ਸੀ ਜੋ ਲੋਧੀ ਸਲਤਨਤ ਸੀ, ਉਸ ਦੇ ਅਧੀਨ ਆਉਂਦਾ ਸੀ ਪੰਜਾਬ। ਪੰਦਰਾਂ ਪੰਦਰਵੀਂ ਸਦੀ ਵਿੱਚ ਹੈ ਜੋ ਪੰਜਾਬ ਹੈ, ਦਿੱਲੀ ਦੀ ਲੋਧੀ ਸਲਤਾ ਸਲਤਨਤ ਦੇ ਅਧੀਨ ਸੀ। The rule were Afghanis and their rule was harsh and oppressive. ਜੋ ਲੋਧੀ ਅਫਗਾਨ ਸੀ, ਉਹ ਲੋਕਾਂ 'ਤੇ ਬਹੁਤ ਜ਼ੁਲਮ ਕਰਦੇ ਸੀ ਅਤੇ ਉਹਨਾਂ ਤੋਂ ਭਾਰੀ ਭਾਰੀ ਟੈਕਸ ਅਤੇ ਕਰ ਕਰ ਲੈਂਦੇ ਸੀ। ਹਾਂਜੀ, ਦੇਖੋ ਪੰਜਾਬੀ ਪੰਦਰਵੀਂ ਸਦੀ ਵਿੱਚ ਹੈ ਜੋ ਪੰਜਾਬ ਦਿੱਲੀ ਦੀ ਲੋਧੀ ਸਲਤਨਤ ਦੇ ਅਧੀਨ ਸੀ। ਲੋਧੀ ਅਫਗਾਨ ਸ਼ਾਸਕ ਜੋ ਲੋਕਾਂ ਉੱਤੇ ਬਹੁਤ ਜ਼ੁਲਮ ਕਰਦੇ ਸੀ। ਵਧਦੇ ਹਾਂ ਅੱਗੇ, ਰੂਲ ਆਫ ਸਿਕੰਦਰ ਲੋਧੀ। ਸਿਕੰਦਰ ਲੋਧੀ ਦਾ ਰਾਜ। Sikandar Lodi fourteen eighty-nine to fifteen seventeen A D ruled Delhi during Guru Nanak Dev Ji birth. Guru Nanak Dev ji ਦੇ ਜਨਮ ਸਮੇਂ ਹੈ ਜੋ ਸਿਕੰਦਰ ਲੋਧੀ ਸੀ, ਉਹ ਦਿੱਲੀ ਦਾ ਸ਼ਾਸਕ ਸੀ। ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ ਤਾਂ ਦਿੱਲੀ ਦਾ ਸ਼ਾਸਕ ਕੌਣ ਸੀ? ਸਿਕੰਦਰ ਲੋਧੀ ਸੀ, ਜੋ ਕਿ ਚੌਦਾਂ ਸੌ ਉਣਾਨਵੇਂ ਤੋਂ ਪੰਦਰਾਂ ਸੌ ਸਤਾਰਾਂ ਏਡੀ ਤੱਕ ਦਿੱਲੀ ਦਾ ਸ਼ਾਸਕ ਰਿਹਾ। Punjab was governed by his officer who collected heavy taxes and exploited the people. ਉਸ ਜੋ ਸਿਕੰਦਰ ਲੋਧੀ ਦੇ ਹਾਕਮ ਸੀ, ਪੰਜਾਬ ਵਿੱਚ ਟੈਕਸ ਇਕੱਠੇ ਕਰਦੇ ਸਨ ਅਤੇ ਲੋਕਾਂ ਦਾ ਜੋ ਸ਼ੋਸ਼ਣ ਕਰਦੇ ਸੀ। ਸਿਕੰਦਰ ਲੋਧੀ ਹੈ ਜੋ ਚੌਦਾਂ ਸੌ ਉਣਾਨਵੇਂ ਈਸਵੀ ਤੋਂ ਪੰਦਰਾਂ ਸੌ ਸਤਾਰਾਂ ਏਡੀ ਤੱਕ ਜੋ ਪੰਜਾਬ ਦਾ ਸ਼ਾਸਕ ਰਿਹਾ ਸੀ ਅਤੇ ਉਹ ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਸਿਕੰਦਰ ਲੋਧੀ ਹੈ ਜੋ ਪੰਜਾਬ ਦਾ ਸ਼ਾਸਕ ਸੀ, ਜੋ ਕਿ ਉਹਨਾਂ ਦੇ ਜੋ ਸਿਕੰਦਰ ਲੋਧੀ ਦੇ ਹਾਕਮ ਸੀ, ਪੰਜਾਬ 'ਚ ਟੈਕਸ ਇਕੱਠੇ ਕਰਦੇ ਸਨ ਅਤੇ ਲੋਕਾਂ ਨਾਲ ਬਹੁਤ ਅੱਤਿਆਚਾਰ, ਬੁਰੇ ਸਲੂਕ ਅਤੇ ਉਹਨਾਂ ਦਾ ਸ਼ੋਸ਼ਣ ਕਰਦੇ ਸਨ। ਵਧਦੇ ਹਾਂ ਅੱਗੇ, ਫੋਰਨ ਇਨਵੈਂਸ਼ਨਸ, ਵਿਦੇਸ਼ੀ ਹਮਲੇ। Punjab was the Punjab was the gateway of many invaders from Central Asia. Punjab ਨੂੰ ਹੈ ਜੋ ਆਪਾਂ ਨੂੰ ਪਤਾ ਹੈ, ਪੰਜਾਬ ਨੂੰ ਭਾਰਤ ਦਾ ਦਰਵਾਜ਼ਾ ਕਿਹਾ ਜਾਂਦਾ ਹੈ। ਪੰਜਾਬ ਹੈ ਜੋ ਕੇਂਦਰੀ ਏਸ਼ੀਆ ਤੋਂ ਆਉਣ ਵਾਲੇ ਹਮਲਾਵਰਾਂ ਦਾ ਦਰਵਾਜ਼ਾ ਸੀ।
ਜੋ ਕਿ ਹਰ ਹਰ ਹਮਲਾਵਰ ਹਨ, ਉਹ ਪੰਜਾਬ ਪੰਜਾਬ ਦੇ ਰਾਹੀਂ ਭਾਰਤ ਵਿੱਚ ਪ੍ਰਵੇਸ਼ ਹੁੰਦੇ ਸਨ। Frequent Afghan and Turkish attacks destroyed village and created fear. ਜੋ ਅਫਗਾਨ ਤੇ ਤੁਰਕ ਸੀ, ਉਹ ਉਹਨਾਂ ਦੇ ਹਮਲਿਆਂ ਨਾਲ ਲੋਕ ਡਰ ਕੇ ਗਰੀਬੀ ਵਿੱਚ ਹੀ ਰਹਿੰਦੇ ਸਨ। ਹਾਂਜੀ, ਜੋ ਫੋਰਨ ਫੋਰਨ ਵਿਦੇਸ਼ੀ ਹਮਲੇ ਹੁੰਦੇ ਸੀ, ਉਹ ਪੰਜਾਬ ਪੰਜਾਬ ਦੇ ਕੇਂਦਰੀ ਏਸ਼ੀਆ ਤੋਂ ਆਉਣ ਵਾ ਆਉਣ ਵਾਲੇ ਰਸਤੇ ਤੋਂ ਹੀ ਹੁੰਦੇ ਸੀ। ਅਫਗਾਨ ਅਤੇ ਤੁਰਕਿਸ਼ ਦੇ ਹਮਲਿਆਂ ਤੋਂ ਜੋ ਪੰਜਾਬ ਦੇ ਲੋਕ ਡਰ ਕੇ ਗਰੀਬੀ ਵਿੱਚ ਹੀ ਜਿਉਂਦੇ ਸਨ। ਦੇਖੋ ਪੰਜਾਬੀ, ਪੰਜਾਬ ਕੇਂਦਰੀ ਏਸ਼ੀਆ ਤੋਂ ਆਉਣ ਵਾਲੇ ਹਮਲਾਵਰਾਂ ਦਾ ਦਰਵਾਜ਼ਾ ਸੀ। ਪੰਜਾਬ ਪੰਜਾਬ ਉਪਜਾਊ ਹੋਣ ਕਾਰਨ ਇਹ ਹਮੇਸ਼ਾ ਖਿੱਚ ਦਾ ਕੇਂਦਰ ਬਣਿਆ ਰਿਹਾ ਹੈ। ਅਫਗਾਨ ਤੇ ਤੁਰਕ ਹਮਲਿਆਂ ਨਾਲ ਲੋਕ ਡਰ ਡਰ ਕੇ ਗਰੀਬੀ ਵਿੱਚ ਹੀ ਜਿਉਂਦੇ ਸਨ। ਵਧਦੇ ਹਾਂ ਅੱਗੇ, ਐਕਸ ਐਕਸਪਲੋਟੇਸ਼ਨ ਆਫ ਪੀਪਲ, ਲੋਕਾਂ ਦਾ ਸ਼ੋਸ਼ਣ। Government officials were corrupt. ਜੋ ਸਰਕਾਰੀ ਅਧਿਕਾਰੀ ਸੀ, ਉਹ ਭ੍ਰਿਸ਼ਟਾਚਾਰੀ ਸਨ। Farmers and artisans suffered due to high land revenue and injustice. ਜੋ ਕਿਸਾਨ ਕਿਸਾਨਾਂ ਤੇ ਹਿੰਮਤੀਆਂ ਤੋਂ ਭਾਰੀ ਕਰ ਲਏ ਜਾਂਦੇ ਸੀ ਤੇ ਉਹਨਾਂ ਦਾ ਇਨਸਾਫ ਨਹੀਂ ਹੁੰਦਾ ਸੀ। ਜੋ ਉਸ ਸਮੇਂ ਦੇ ਸਰਕਾਰੀ ਅਧਿਕਾਰੀ ਸੀ, ਉਹ ਬਹੁਤ ਹੀ ਭ੍ਰਿਸ਼ਟਾਚਾਰੀ ਸੀ, ਲੋਕਾਂ ਦਾ ਸ਼ੋਸ਼ਣ ਕਰਦੇ ਸੀ ਤੇ ਕਿਸ ਕਿਸਾਨਾਂ ਤੇ ਹਿੰਮਤੀਆਂ ਤੋਂ ਉਹਨਾਂ ਦੇ ਬਹੁਤ ਹੀ ਭਾਰੀ ਜ਼ਿਆਦਾ ਕਰ ਲੈਂਦੇ ਸਨ, ਟੈਕਸ ਲੈਂਦੇ ਸਨ। ਉਹਨਾਂ ਨਾਲ ਇਨਸਾਫ ਨਹੀਂ ਹੁੰਦਾ ਸੀ, ਉਹਨਾਂ ਦਾ ਸ਼ੋਸ਼ਣ ਕੀਤਾ ਜਾਂਦਾ ਸੀ। ਵਧਦੇ ਹਾਂ ਅੱਗੇ। ਲੈਕ ਆਫ ਯੂਨਿਟੀ, ਇਕਜੁੱਟਤਾ ਦੀ ਕਮੀ ਸੀ। ਉਸ ਸਮੇਂ ਹੈ ਜੋ ਜੋ ਪੰਜਾਬ ਦੇ ਲੋਕ ਸੀ, ਉਹ ਅਲੱਗ-ਅਲੱਗ ਧਰਮਾਂ, ਜਾਤਾਂ ਅਤੇ ਸੱਭਿਆਚਾਰ ਵਿੱਚ ਵੰਡੇ ਹੋਏ ਸੀ, ਜਿਸ ਕਾਰਨ ਉਹਨਾਂ ਵਿੱਚ ਇਕਜੁ ਇਕਜੁੱਟਤਾ ਅਤੇ ਏਕਤਾ ਦੀ ਕਮੀ ਸੀ। Local chiefs fought among themselves. ਜੋ ਸਥਾਨਕ ਰਾਜੇ ਹਨ, ਆਪਸ ਵਿੱਚ ਹੀ ਲੜਦੇ ਰਹਿੰਦੇ ਸਨ। ਹਿੰਦੂ ਹਿੰਦੂ ਅਤੇ ਮੁਸਲਮਾਨ ਸੀ, ਉਹ ਵੀ ਆਪਣੇ ਧਰਮ, ਜਾਤੀ ਦੇ ਆਧਾਰ 'ਤੇ ਆਪਸ ਵਿੱਚ ਇੱਕ ਦੂਜੇ ਨਾਲ ਲੜਦੇ ਰਹਿੰਦੇ ਸੀ। The absence of unity made Punjab weak and unstable. ਇਹ ਬਹੁਤ ਵੱਡਾ ਕਾਰਨ ਹੈ ਜਿਸ ਨਾਲ ਪੰਜਾਬ ਕਮਜ਼ੋਰ ਤੇ ਅਸਥਿਰ ਹੋ ਗਿਆ ਸੀ। ਵਧਦੇ ਹਾਂ ਅੱਗੇ, ਸੋਸ਼ਲ ਕੰਡੀਸ਼ਨ, ਸਮਾਜਿਕ ਹਾਲਤ। ਉੱਪਰ ਜੋ ਪੜ੍ਹਿਆ ਹੈ ਆਪਾਂ, ਉਹ ਰਾਜਨੀਤਿਕ ਹਾਲਤ ਸੀ। ਹੁਣ ਆਪਾਂ ਸੋਸ਼ਲ ਕੰਡੀਸ਼ਨ ਪੜ੍ਹਾਂਗੇ, ਗੁਰੂ ਨਾਨਕ ਦੇਵ ਜੀ ਦੇ ਆਉਣ ਦੇ ਸਮੇਂ ਤੋਂ ਪਹਿਲਾਂ ਜੋ ਸਮਾਜਿਕ ਅਵਸਥਾ ਸੀ। ਸੋਸ਼ਲ ਹਾਲਾਤ ਕਾਸਟ ਪ੍ਰਥਾ, ਏ ਆਪਸ਼ਨ ਹੈ ਪਹਿਲਾ, ਜਾਤੀ ਪ੍ਰਥਾ। Society was divided into many castes. ਜੋ ਸਮਾਜ ਹੈ, ਅਲੱਗ-ਅਲੱਗ ਜਾਤ ਪ੍ਰਥਾ ਵਿੱਚ ਵੰਡਿਆ ਹੋਇਆ ਸੀ ਤੇ ਉਸ ਸਮੇਂ ਪੰਜਾਬ ਵਿੱਚ ਹੈ ਜੋ ਜਾਤ ਪ੍ਰਥਾ ਬਹੁਤ ਮਜ਼ਬੂਤ ਸੀ। Brahmans were considered superior while Shudras were treated as untouchable. ਹਾਂਜੀ, ਉਸ ਸਮੇਂ ਜੋ ਸਮਾਜ ਜਾਤਾਂ ਵਿੱਚ ਵੰਡਿਆ ਹੋਇਆ ਸੀ ਤੇ ਬ੍ਰਾਹਮਣ ਹਨ, ਜੋ ਬ੍ਰਾਹਮਣ ਜਾਤੀ ਸੀ, ਉਹ ਆਪਣੇ ਆਪ ਨੂੰ ਉੱਚਾ ਮੰਨਦੇ ਸਨ ਅਤੇ ਸ਼ੂਦਰਾਂ ਨਾਲ ਤਿਰਸਕਾਰ ਹੁੰਦਾ ਸੀ, ਉਹਨਾਂ ਦਾ ਅਪਮਾਨ ਕੀਤਾ ਜਾਂਦਾ ਸੀ। ਉਹਨਾਂ ਨੂੰ ਧਾਰਮਿਕ ਤੀਰਥ ਸਥਾਨਾਂ ਵਿੱਚ ਜਾਣ ਦੀ ਮਨਾਹੀ ਸੀ। ਦੇਖੋ, ਪੰਜਾਬੀ ਸਮਾਜ ਹੈ ਜੋ ਜਾਤ ਪਾਤ ਪ੍ਰਥਾ ਬਹੁਤ ਮਜ਼ਬੂਤ ਸੀ। ਬ੍ਰਾਹਮਣ ਸਭ ਤੋਂ ਉੱਚੀ ਜਾਤੀ ਦੇ ਮੰਨੇ ਜਾਂਦੇ ਸਨ ਅਤੇ ਸ਼ੂਦਰਾਂ ਨਾਲ ਤਿਰਸਕਾਰ ਹੁੰਦਾ ਸੀ। ਵਧਦੇ ਹਾਂ ਅੱਗੇ, B option, condition of womens, ਔਰਤਾਂ ਦੀ ਹਾਲਾਤ। Women were denied education and rights. ਜੋ ਔਰਤਾਂ ਸੀ, ਉਹਨਾਂ ਨੂੰ ਸਿੱਖਿਆ ਦੇ ਅਧਿਕਾਰ ਤੋਂ ਵਾਂਝਾ ਕੀਤਾ ਗਿਆ ਸੀ। Child marriage, dowry and sati were common. ਜੋ ਉਸ ਸਮੇਂ ਹੈ ਪੰਜਾਬ ਵਿੱਚ ਬਾਲ ਵਿਆਹ, ਛੋਟੀ ਉਮਰ ਵਿੱਚ ਵਿਆਹ, ਦਾਜ ਤੇ ਸਤੀ ਪ੍ਰਥਾ ਆਮ ਹੀ ਪ੍ਰਚਲਿਤ ਸੀ। Women were considered inferior to men. ਜੋ ਔਰਤਾਂ ਨੂੰ ਹੈ ਪੁਰਸ਼ਾਂ ਤੋਂ ਨੀਵਾਂ ਸਮਝਿਆ ਜਾਂਦਾ ਸੀ। ਹਾਂਜੀ, ਉਸ ਸਮੇਂ ਹੈ ਜੋ ਔਰਤਾਂ ਦੀ ਸਿੱਖਿਆ ਅਤੇ ਹੱਕਾਂ ਤੋਂ ਉਹਨਾਂ ਨੂੰ ਵੰਚਿਤ ਰੱਖਿਆ ਸੀ। ਉਹਨਾਂ ਨੂੰ ਪੜ੍ਹਨ ਪੜ੍ਹਨ ਦੀ ਪੜ੍ਹਨ ਦਾ ਅਧਿਕਾਰ ਪ੍ਰਾਪਤ ਨਹੀਂ ਸੀ। ਉਸ ਸਮੇਂ ਬਾਲ ਵਿਆਹ, ਛੋਟੀ ਉਮਰ ਵਿੱਚ ਹੀ ਵਿਆਹ ਹੋ ਜਾਂਦਾ ਸੀ ਔਰਤਾਂ ਦਾ। ਦਾਜ ਪ੍ਰਥਾ ਦਾਜ ਪ੍ਰਥਾ ਵੀ ਚੱਲ ਰਹੀ ਸੀ ਅਤੇ ਸਤੀ ਪ੍ਰਥਾ। ਜਦੋਂ ਕਿਸੇ ਔਰਤ ਦਾ ਔਰਤ ਦਾ ਜੋ ਘਰ ਵਾਲਾ ਹੈ ਮਰ ਜਾਂਦਾ ਸੀ, ਤਾਂ ਉਹਨੂੰ ਵੀ ਉਹਦੇ ਨਾਲ ਹੀ ਸਤੀ ਕਰ ਦਿੱਤਾ ਜਾਂਦਾ ਸੀ, ਅੱਗ ਵਿੱਚ ਸਾੜ ਦਿੱਤਾ ਜਾਂਦਾ ਸੀ। ਔਰਤਾਂ ਨੂੰ ਪੁਰਸ਼ਾਂ ਤੋਂ ਹੇਠਾਂ ਮੰਨਿਆ ਜਾਂਦਾ ਸੀ। ਵਧਦੇ ਹਾਂ ਅੱਗੇ, ਸੁਪਰਸਟੀਸ਼ਨਸ, ਅੰਧ ਵਿਸ਼ਵਾਸ। ਉਸ ਸਮੇਂ ਜੋ ਪੰਜਾਬ ਵਿੱਚ ਅੰਧ ਵਿਸ਼ਵਾਸ ਬਹੁਤ ਜ਼ਿਆਦਾ ਸੀ। People believed in superstitions, ਅੰਧ ਵਿਸ਼ਵਾਸ, ਐਸਟ੍ਰੋਲੋਜੀ, ਜੋਤਿਸ਼ ਅਤੇ ਵਿਅਰਥ ਦੇ ਕੁਰਿਵਾਜਾਂ 'ਤੇ ਵਿਸ਼ਵਾਸ ਕਰਦੇ ਸੀ ਉਸ ਟਾਈਮ ਦੇ ਲੋਕ। Instead of true devotion in God, ਤੇ ਰੱਬ ਜੋ ਸੱਚੇ ਰੱਬ ਦੀ ਭਗਤੀ ਦੀ ਥਾਂ ਉਹ ਅੰਧ ਵਿਸ਼ਵਾਸਾਂ, ਜੋਤਿਸ਼ ਅਤੇ ਕੁਰਿਵਾਜਾਂ ਵਿੱਚ ਵਿਸ਼ਵਾਸ ਕਰਦੇ ਸਨ।
ਵਧਦੇ ਹਾਂ ਅੱਗੇ। ਕਰਪਸ਼ਨ ਇਨ ਰਿਲੀਜਨ, ਧਰਮ ਵਿੱਚ ਭ੍ਰਿਸ਼ਟਾਚਾਰ। Priests and Qazis misused religion for personal gain. ਪੰਡਤ ਅਤੇ ਜੋ ਕਾਜੀ ਹਨ, ਧਰਮ ਨੂੰ ਆਪਣੇ ਸਵਾਰਥ ਲਈ ਵਰਤਦੇ ਸਨ। True spirituality was lost. ਸੱਚੀ ਅਧਿਆਤਮਿਕਤਾ ਖਤਮ ਹੋ ਗਈ ਸੀ। ਜੋ ਪੰਡਤ, ਬ੍ਰਾਹਮਣ ਤੇ ਕਾਜੀ ਸਨ, ਆਪਣੇ ਲਾਲਚ ਲਈ ਉਹ ਧਰਮ ਨੂੰ ਆਪਣੇ ਸਵਾਰਥ ਲਈ ਵਰਤਦੇ ਹਨ ਵਰਤਦੇ ਸੀ ਉਸ ਸਮੇਂ ਤੇ ਸੱਚੀ ਅਧਿਆਤਮਿਕਤਾ ਤਾਂ ਖਤਮ ਹੀ ਹੋ ਗਈ ਸੀ। ਵਧਦੇ ਹਾਂ ਅੱਗੇ। ਰਿਲੀਜੀਅਸ ਕੰਡੀਸ਼ਨ, ਉਸ ਸਮੇਂ ਦੇ ਧਾਰਮਿਕ ਹਾਲਾਤ ਕੀ ਸੀ? Hindus and Muslims were divided by ritual and pride. ਜੋ ਹਿੰਦੂ ਸੀ ਅਤੇ ਮੁਸਲਮਾਨ ਸੀ, ਉਹ ਰਸਮਾਂ ਦੇ ਅਹੰਕਾਰ ਨਾਲ ਵੰਡੇ ਹੋਏ ਸਨ। ਜੋ ਹਿੰਦੂ ਦੇ ਧਰਮ, ਉਹਨਾਂ ਵਿੱਚ ਏਕਤਾ ਅਤੇ ਇਕਜੁੱਟਤਾ ਨਹੀਂ ਸੀ, ਜਿਸ ਕਾਰਨ ਹੈ ਜੋ ਭਾਰਤ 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 ਦੀ ਵਿਵਸਥਾ ਕਮਜ਼ੋਰ ਹੋ ਗਈ ਸੀ। Hindus believed in idol worship and caste superiority. ਜੋ ਹਿੰਦੂ ਸੀ, ਉਹ ਮੂਰਤੀ ਪੂਜਾ ਤੇ ਜਾਤ ਪਾਤ ਵਿੱਚ ਫਸੇ ਹੋਏ ਸੀ। While Muslim forced other to accept Islam. ਅਤੇ ਮੁਸਲਮਾਨ ਹੈ ਜੋ ਜ਼ਬਰਦਸਤੀ ਲੋਕਾਂ ਤੋਂ ਇਸਲਾਮ ਧਰਮ ਮਨਵਾਉਣ ਵਿੱਚ ਲੱਗੇ ਹੋਏ ਸੀ। There was no unity or peace. ਇਸ ਲਈ ਉਸ ਸਮੇਂ ਧਾਰਮਿਕ ਏਕਤਾ ਦੀ ਕਮੀ ਸੀ। ਹਾਂਜੀ, ਜੋ ਹਿੰਦੂ ਤੇ ਮੁਸਲਮਾਨ ਸੀ, ਉਹ ਆਪਣੇ ਆਪਣੇ ਅਲੱਗ-ਅਲੱਗ ਰਸਮਾਂ, ਅਹੰਕਾਰਾਂ ਅਤੇ ਆਪਣੀਆਂ ਜਾਤਾਂ ਵਗੈਰਾ ਵਿੱਚ ਵੰਡੇ ਹੋਏ ਸੀ। ਜੋ ਹਿੰਦੂ ਸੀ, ਮੂਰਤੀ ਪੂਜਾ ਤੇ ਜਾਤ ਪਾਤ ਵਿੱਚ ਫਸੇ ਹੋਏ ਸਨ, ਜਦ ਕਿ ਕੁਝ ਮੁਸਲਮਾਨ ਜ਼ਬਰਦਸਤੀ ਇਸਲਾਮ ਫੈਲਾ ਰਹੇ ਸਨ ਅਤੇ ਤਾਂ ਕਰਕੇ ਉਸ ਸਮੇਂ ਧਾਰਮਿਕ ਏਕਤਾ ਦੀ ਕਮੀ ਸੀ। ਮੁਸਲਮਾਨ ਅਤੇ ਹਿੰਦੂ ਆਪਸ ਵਿੱਚ ਹੀ ਲੜਦੇ ਰਹਿੰਦੇ ਸਨ। ਵਧਦੇ ਹਾਂ ਚਾਰ number point, the need of reform, ਸੁਧਾਰ ਦੀ ਲੋੜ। ਇੰਨੀਆਂ ਸਭ ਕੁਰੀਤੀਆਂ ਉਸ ਸਮੇਂ ਫੈਲੀਆਂ ਹੋਈਆਂ ਸੀ, ਤਾਂ ਉਹਨਾਂ ਦੇ ਸੁਧਾਰ ਕਰਨ ਲਈ ਕਿਸੇ ਇੱਕ ਮਹਾਨ ਤੇ ਸੱਚੇ ਗੁਰੂ ਦੀ ਜ਼ਰੂਰਤ ਸੀ। People were people were waiting people were waiting for a great teacher who could enlighten them and show to path of truth, equality and peace. ਇੱਕ ਜੋ ਲੋਕ ਹਨ, ਇੱਕ ਮਹਾਨ ਗੁਰੂ ਦੀ ਉਡੀਕ ਕਰ ਰਹੇ ਸਨ, ਜੋ ਉਹਨਾਂ ਨੂੰ ਸੱਚ, ਬਰਾਬਰੀ ਅਤੇ ਸ਼ਾਂਤੀ ਦਾ ਰਾਹ ਦਿਖਾ ਸਕੇ। ਉਸ ਸਮੇਂ ਦੇ ਜੋ ਲੋਕ ਹਨ, ਬਹੁਤ ਭ੍ਰਿਸ਼ਟਾਚਾਰੀ ਸੀ। ਜਾਤ ਪਾਤ, ਅੰਧ ਵਿਸ਼ਵਾਸ, ਛੂਆ ਛੂਤ ਵਿੱਚ ਵੰਡੇ ਹੋਏ ਸਨ, ਜਿਸ ਕਾਰਨ ਲੋਕਾਂ ਨੂੰ ਇੱਕ ਮਹਾਨ ਗੁਰੂ ਦੀ ਉਡੀਕ ਸੀ, ਜੋ ਕਿ ਉਹਨਾਂ ਨੂੰ ਸੱਚ ਦੇ ਰਸਤੇ 'ਤੇ, ਬਰਾਬਰੀ ਅਤੇ ਸ਼ਾਂਤੀ ਦੇ ਰਸਤੇ 'ਤੇ ਲੈ ਕੇ ਚੱਲੇ।
ਹਾਂਜੀ, ਅੱਗੇ ਦੇਖੋ ਫਿਫਥ ਪੁਆਇੰਟ, ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ ਦੀ ਕੀ ਭੂਮਿਕਾ ਸੀ? Guru Nanak Dev Ji appeared as a light in darkness. ਜੋ ਗੁਰੂ ਨਾਨਕ ਦੇਵ ਜੀ ਹਨ, ਉਸ ਸਮੇਂ ਹਨੇਰੇ ਵਿੱਚ ਚਾਨਣ ਬਣ ਕੇ ਪ੍ਰਗਟ ਹੋਏ ਸੀ। He preached the message message of one God, equality all humans and truthful living. ਜੋ ਗੁਰੂ ਨਾਨਕ ਦੇਵ ਜੀ ਹਨ, ਉਹਨਾਂ ਨੇ ਇੱਕ ਓੰਕਾਰ ਦਾ ਸੰਦੇਸ਼ ਦਿੱਤਾ ਸੀ ਕਿ ਪਰਮਾਤਮਾ ਸਭ ਦਾ ਇੱਕ ਹੈ। ਉਹਨਾਂ ਨੂੰ ਸਭ ਨੂੰ ਮਨੁੱਖਾਂ ਦੀ ਬਰਾਬਰੀ ਅਤੇ ਸੱਚੀ ਜੀਵਨ ਸ਼ੈਲੀ ਦਾ ਉਪਦੇਸ਼ ਦਿੱਤਾ ਸੀ। His teachings form the foundation of Sikhism based on love, service and truth. ਉਹਨਾਂ ਦੀਆਂ ਜੋ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਹਨ, ਉਹ ਸਿੱਖ ਧਰਮ ਦੀ ਨੀਂਹ ਬਣੇ, ਜੋ ਕਿ ਪਿਆਰ, ਸੇਵਾ ਅਤੇ ਸੱਚ ਤੇ ਆਧਾਰਿਤ ਸੀ। ਹਾਂਜੀ, ਦੇਖੋ ਪੰਜਾਬੀ, ਜੋ ਗੁਰੂ ਨਾਨਕ ਦੇਵ ਜੀ ਹਨ, ਹਨੇਰੇ ਵਿੱਚ ਚਾਨਣ ਬਣ ਕੇ ਆਏ। ਉਹਨਾਂ ਨੇ ਇੱਕ ਓੰਕਾਰ, ਸਭ ਮਨੁੱਖਾਂ ਦੀ ਬਰਾਬਰੀ ਅਤੇ ਸੱਚਾਈ ਦੀ ਜੀਵਨ ਸ਼ੈਲੀ ਦਾ ਉਪਦੇਸ਼ ਦਿੱਤਾ ਸੀ। ਉਹਨਾਂ ਦੀਆਂ ਸਿੱਖਿਆਵਾਂ ਹਨ ਜੋ ਸਿੱਖ ਧਰਮ ਦੀ ਨੀਂਹ ਪਈ, ਜੋ ਪਿਆਰ, ਸੇਵਾ ਅਤੇ ਸੱਚ ਤੇ ਆਧਾਰਿਤ ਸੀ। ਵਧਦੇ ਹਾਂ ਅੱਗੇ, ਸਮਰੀ, ਸੰਖੇਪ ਵਿੱਚ ਦੇਖੋ। ਅਸਪੈਕਟ ਬਿਫੋਰ ਗੁਰੂ ਨਾਨਕ ਦੇਵ ਜੀ, ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਹੈ ਜੋ ਪੋਲੀਟੀਕਲ ਕੰਡੀਸ਼ਨ ਕੀ ਸੀ ਪੰਜਾਬ ਦੀ? ਓਪਰੈਸ਼ਨ ਅੰਡਰ ਲੋਧੀ ਰੂਲ। ਜੋ ਪੰਜਾਬ ਹੈ, ਪੰਜਾਬ ਉੱਤੇ ਲੋਧੀ ਰਾਜ ਦਾ ਜ਼ੁਲਮ ਚੱਲਦਾ ਸੀ। ਸੋਸ਼ਲ ਕੰਡੀਸ਼ਨ ਕੀ ਸੀ? ਕਾਸਟ ਸਿਸਟਮ ਤੇ ਵੂਮੈਨਸ ਇਨਇਕੁਐਲਿਟੀ ਸੀ। ਸਮਾਜਿਕ ਸਮਾਜਿਕ ਸਿਸਟਮ ਵਿੱਚ ਕੀ ਸੀ? ਜਾਤ ਪਾਤ ਫੈਲੀ ਹੋਈ ਸੀ। ਔਰਤਾਂ ਨੂੰ ਔਰਤਾਂ ਦੀ ਹੇਠਲੀ ਹਾਲਾਤ, ਉਹਨਾਂ ਨੂੰ ਪੜ੍ਹਨ ਦੀ ਪੜ੍ਹਨ ਦਾ ਕੋਈ ਅਧਿਕਾਰ ਨਹੀਂ ਸੀ, ਮਰਦ ਤੋਂ ਹੇਠਾਂ ਸਮਝਿਆ ਜਾਂਦਾ ਸੀ। ਰਿਲੀਜਨਸ ਤੇ ਧਾਰਮਿਕ ਕੰਡੀਸ਼ਨ ਕੀ ਸੀ? ਬਲਾਈਂਡ ਫੇਥ, ਕਰਪਸ਼ਨ, ਰਿਚੁਅਲ, ਅੰਧ ਵਿਸ਼ਵਾਸ, ਭ੍ਰਿਸ਼ਟਾਚਾਰ ਤੇ ਕੁ ਰੀਤੀ ਰਿਵਾਜਾਂ, ਜਿਵੇਂ ਦਾਜ ਪ੍ਰਥਾ, ਬਾਲ ਵਿਆਹ ਬਾਲ ਵਿਵਾਹ, ਸਤੀ ਪ੍ਰਥਾ, ਇਹ ਸਭ ਫੈਲੀਆਂ ਹੋਈਆਂ ਸਨ। ਗੁਰੂ ਨਾਨਕ ਦੇਵ ਜੀ ਜਦੋਂ ਧਰਤੀ 'ਤੇ ਆਏ ਤਾਂ ਉਹਨਾਂ ਨੇ ਉਸ ਤੋਂ ਬਾਅਦ ਇਹ ਸਾਰੀਆਂ ਰਸਮਾਂ ਦਾ ਖੰਡਨ ਕੀਤਾ ਅਤੇ ਅਤੇ ਮਨੁੱਖ ਨੂੰ ਸੱਚਾਈ ਦੇ ਰਾਹ 'ਤੇ ਚੱਲਣ ਸੱਚਾਈ ਦੇ ਰਾਹ 'ਤੇ ਚੱਲਣ, ਏਕਤਾ ਅਤੇ ਬਰਾਬਰੀ ਦਾ ਸੰਦੇਸ਼ ਦਿੱਤਾ। ਹਾਂਜੀ, ਤਾਂ ਦੱਸੋ ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਲਾਸ? ਕਲਾਸ ਵਧੀਆ ਲੱਗੀ ਹੋਵੇ ਤਾਂ ਕਲਾਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਹਾਂਜੀ, ਮਿਲਦੇ ਹਾਂ ਕੱਲ੍ਹ ਨੂੰ ਆਪਾਂ ਨਵੇਂ ਟੌਪਿਕ ਦੇ ਨਾਲ। Thanks for watching.